ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਾਡੀ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ। ਅੱਜ ਆਪਾਂ ਇੰਦਰ ਲੱਗਿਆ ਤੁਰਨ ਸਕੂਲ ਤੇ ਪਹਿਲਾਂ ਆਪਾਂ ਉਹਦੀ ਕਰਤੀ ਹੈ ਯੂਨੀਫਾਰਮ ਪ੍ਰੈਸ ਤੇ ਸਵੇਰ ਦੀ ਤਿਆਰੀ ਸ਼ੁਰੂ ਹੋ ਚੁੱਕੀ ਆ।
ਫਾਈਨਲੀ ਆਪਾਂ ਉੱਠ ਗਏ ਅੱਜ ਜਲਦੀ ਤੇ ਇੰਦਰ ਹਜੇ ਸੁੱਤਾ ਪਿਆ ਵਾ। ਪਹਿਲਾਂ ਆਪਾਂ ਨੀਚੇ ਜਾਵਾਂਗੇ, ਚਾਹ ਬਣਾਵਾਂਗੇ, ਆਟਾ ਗੁੰਨਾਂਗੇ ਤੇ ਟਿਫਨ ਤਿਆਰ ਕਰਕੇ ਫਿਰ ਆਪਾਂ ਇੰਦਰ ਨੂੰ ਉਠਾਵਾਂਗੇ।
ਆਪਾਂ ਜਾਂਦੇ ਹਾਂ ਥੱਲੇ, ਜਾ ਕੇ ਲਾਈਟ ਜਗਾਉਂਦੇ ਹਾਂ। ਲਓ ਜੀ, ਚਾਹ ਆਪਾਂ ਧਰਤੀ ਆ ਤੇ ਕਿਉਂਕਿ ਚਾਹ ਬਿਨਾਂ ਤਾਂ ਫਿਰ ਦਿਨ ਦੀ ਸ਼ੁਰੂਆਤ ਨਹੀਂ ਹੋ ਸਕਦੀ। ਤੇ ਇੱਧਰ ਆਪਾਂ ਆਟਾ ਵੀ ਗੁੰਨਣ ਦੀ ਤਿਆਰੀ ਕਰਤੀ ਆ। ਪਹਿਲਾਂ ਆਪਾਂ ਟਿਫਨ ਬਣਾ ਕੇ ਉਹਦਾ ਤੇ ਰੱਖਾਂਗੇ ਰੈਡੀ ਕਰਕੇ। ਚਾਹ ਵੀ ਆਪਣੀ ਉਬਲ ਗਈ ਆ, ਆਪਾਂ ਪਾਉਣ ਲੱਗੇ ਹਾਂ ਦੁੱਧ ਤੇ ਫਿਰ ਆਪਾਂ ਇੰਜੋਏ ਕਰਾਂਗੇ ਆਪਣੀ ਟੀ। ਬਣੇ ਰਹੋ ਸਾਡੇ ਬਲੌਗ ਨਾਲ। ਜਿਹੜੇ ਵੀ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਹੁਣ ਆਪਾਂ ਰੈਡੀ ਕਰ ਦਈਏ ਇੰਦਰ ਦਾ ਬੈਗ। ਜਦੋਂ ਮੈਂ ਉਹਦੀਆਂ ਬੁੱਕਸ ਦੇਖੀਆਂ, ਉਹ 'ਤੇ ਇੰਦਰ ਦਾ ਨਾਮ ਲਿਖਣਾ ਰਹਿ ਗਿਆ ਸੀਗਾ। ਕਾਪੀਜ਼ 'ਤੇ ਤਾਂ ਮੈਂ ਲਿਖਤਾ ਸੀ, ਬੁੱਕਸ 'ਤੇ ਰਹਿ ਗਿਆ ਸੀ, ਉਹ ਆਪਾਂ ਲਿਖਤਾ, ਕਿਉਂਕਿ ਨਾ ਫਿਰ ਨਾਮ ਤੋਂ ਬਿਨਾਂ ਬੁੱਕ ਗੁੰਮ ਜਾਂਦੀ ਹੈ, ਕਿਸੇ ਹੋਰ ਬੱਚੇ ਦੇ ਬੈਗ 'ਚ ਚੱਲ ਜਾਂਦੀ ਆ। ਸਾਰਾ ਬੈਗ ਰੈਡੀ ਕਰਕੇ ਉਹਦਾ ਐਕਸਟਰਾ ਇੱਕ ਸੂਟ ਰੱਖ ਕੇ, ਸਾਰਾ ਸਮਾਨ ਪਾ ਕੇ, ਪੈਨਸਲ ਵਗੈਰਾ ਜੋ ਵੀ ਹੈ, ਆਪਾਂ ਉਹਦਾ ਬੈਗ ਕਰ ਦੇਣਾ ਰੈਡੀ। ਬੱਚਿਆਂ ਦੀ ਆਲੂ ਦੀ ਸਬਜ਼ੀ ਸੁੱਕੀ ਬਣੀ ਜਾਂਦੀ ਆ ਤੇ ਆਪਾਂ ਹੁਣ ਚਾਹ ਪੀ ਲਈਏ। ਚਾਹ ਪੀ ਕੇ ਫਿਰ ਆਪਾਂ ਲਾਉਂਦੇ ਹਾਂ ਇੰਦਰ ਦੀ ਪਰੌਂਠੀ, ਨਰੈਣ ਦੀ ਤੇ ਨੂਰ ਦੀਆਂ ਵੀ।
ਇੰਦਰਪ੍ਰੀਤ, ਆਜੋ ਸਕੂਲ ਚੱਲੀਏ। ਮੰਮਾ ਦਾ ਪਿਆਰਾ ਬੱਚਾ, ਉੱਠੋ ਪੁੱਤ, ਮਾਰਨਿੰਗ ਹੋ ਗਈ। ਨੈਣ ਵੀ ਤਿਆਰ ਵੀ ਹੋਈ ਜਾਂਦਾ। ਨੈਣ ਪਹਿਲਾਂ ਪਾ ਲੂ ਤੇਰੇ ਨਾਲ ਯੂਨੀਫਾਰਮ। ਆਜੋ ਪੁੱਤ, ਆ ਨੀ ਮੇਰੇ ਗੁੱਗਲਾ ਜਿਹਾ ਪੁੱਤ, ਆਜੋ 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 ਮੇਰੇ ਪੁੱਤ।
ਆਪਣੀ ਚਾਹ ਪੀ ਕੇ ਆਪਾਂ ਪਾਉਣ ਲੱਗ ਗਏ ਇੰਦਰ ਦੇ ਯੂਨੀਫਾਰਮ। ਸਾਰੀ ਯੂਨੀਫਾਰਮ ਉਹਦੇ ਆਪਾਂ ਪਾਉਣੀ ਸ਼ੁਰੂ ਕਰਤੀ ਆ ਤੇ ਉਹ ਵੀ ਖੁਸ਼ ਸੀ ਕਿਉਂਕਿ ਨਵੀਂ ਯੂਨੀਫਾਰਮ ਸੀ ਨਾ, ਤਾਂ ਕਰਕੇ ਥੋੜ੍ਹਾ ਜਿਹਾ ਇੰਦਰ ਨੂੰ ਚਾਅ ਚੜ੍ਹਿਆ ਹੋਇਆ ਸੀ ਵੀ ਮੈਂ ਵੀ ਸਕੂਲ ਜਾਣਾ ਵਾ। ਫਾਈਨਲੀ ਆਪਾਂ ਲੱਗੇ ਹਾਂ ਇੰਦਰ ਦਾ ਜੂੜਾ ਕਰਨ ਤੇ ਜੂੜਾ ਵੀ ਅੱਜ ਤਾਂ ਉਹਨੇ ਆਰਾਮ ਨਾਲ ਕਰਵਾ ਲਿਆ। ਥੋੜ੍ਹਾ ਜਿਹਾ ਫੋਨ ਦਾ ਲਾਲਚ ਸੀ, ਕੁਛ ਵੈਸੇ ਹੀ ਉਹਨੂੰ ਚਾਅ ਸੀ ਅੱਜ ਸਕੂਲ ਜਾਣ ਦਾ। ਪਟਕਾ ਆਪਾਂ ਬੰਨ੍ਹਣ ਲੱਗੇ ਹਾਂ ਇੰਦਰ ਦੇ, ਹਲਕਾ ਜਿਹਾ ਬੰਨ੍ਹਤਾ ਸੀ, ਜ਼ਿਆਦਾ ਟਾਈਟ ਨਹੀਂ ਸੀ ਬੰਨ੍ਹਿਆ ਕਿਉਂਕਿ ਫਿਰ ਗਰਮੀ ਆ ਨਾ, ਗਰਮੀ ਵੀ ਲੱਗੂਗੀ ਉਹਨੂੰ, ਹਲਕਾ ਹੀ ਬੰਨ੍ਹਿਆ ਸੀ। ਫਾਈਨਲੀ ਬਸ ਸਾਰਾ ਕੁਛ ਉਹਦਾ ਹੋ ਗਿਆ ਰੈਡੀ। ਪਟਕੇ ਦਾ ਹੀ ਮੇਨ ਸੀਗਾ ਉਹਦਾ, ਪਟਕਾ ਬੰਨ੍ਹਤਾ ਆਪਾਂ ਉਹਦੀ। ਹੁਣ ਸੱਚ ਟਾਈ ਲਾਉਣੀ ਰਹਿ ਗਈ, ਟਾਈ ਵੀ ਲਾਉਂਦੇ ਆਪਾਂ ਹੁਣ ਇਹਦੇ।
ਲੈ ਲੈ ਜਾ ਖੋਲਾਂ, ਇਹ 'ਚ ਨਹੀਂ ਪਾਉਣਾ, ਧਿਆਨ ਨਾਲ ਨੂਰ, ਇਹ 'ਚ ਪਾ ਲਾ।
ਇੱਧਰ ਇੰਨੀਆਂ ਫਿਰਦੀਆਂ ਹੁੰਦੀਆਂ ਸੀ, ਕੋਈ ਵੀ ਨਹੀਂ ਮਿਲਦਾ।
ਚੱਲ ਪਾ ਲਾ ਵਿੱਚ।
ਪਿੱਛੇ ਪਿੱਛੇ।
ਬਸ ਠੀਕ ਆ, ਲੱਗ ਗਿਆ, ਲੱਗ ਗਿਆ, ਹੁਣ ਨਾ ਲਾਈਂ।
ਉਹ ਪਿੱਛੇ ਲਾ ਕੰਨ ਤੇ।
ਥਮਕ ਥਮਕ ਥਲੋ ਥਮਕ ਥਲੋ ਥਮਕ ਥਮਕ ਥਮਕ। ਔਰ ਪਤਲੂ ਕੀ ਦੌੜੀ, ਮੋਟੂ ਔਰ ਪਤਲੂ ਕੀ ਦੌੜੀ।
ਅੱਗੇ ਚਾਚੇ ਨੂੰ ਤਾਂ ਬਾਏ ਕਰ ਦੇ। ਇੰਦਰ, ਇੰਦਰ।
ਖੜ ਜਾ ਨੂਰ, ਹੌਲੀ ਚੱਲ। ਖੜ ਜਾ ਇੱਥੇ।
ਚਾਹ।
ਕੱਲ ਲੈ ਕੇ ਆਂਦੀਆਂ ਨੇ ਇੰਦਰ ਨੂੰ, ਤਿੰਨ ਹੀ ਦਿੱਤੀਆਂ।
ਧਿਆਨ ਰੱਖਿਓ, ਗੁਰਪ੍ਰੀਤ ਚੜੂਗੀ।
ਇਹਨੂੰ ਨਾ ਇਹਨਾਂ ਦੀ ਕਲਾਸ ਵਾਲੀ ਮੇਡ ਆ ਜਿਹੜੀ, ਉਹਨੂੰ ਕਹਿ ਦੇ, ਉਹਨੂੰ ਕਹਿ ਕੇ ਵਾਸ਼ਰੂਮ ਕਰਾ ਦੇ, ਫਿਰ ਇਹ ਕਰ ਲੈਂਦਾ।
ਬਾਏ। ਨੂਰ ਕੋਲੇ ਬੈਠੇ ਤੇ ਇੰਦਰ ਬਾਏ। ਬੈਗ ਲਾ ਲਾ ਬੈਗ। ਆ ਰੇ, ਕੋਈ ਨਾ, ਕੋਈ ਨਾ, ਰਹਿਣ ਦੇ, ਬਸ ਰਹਿਣ ਦੇ। ਬਾਏ। ਨਹੀਂ ਮੇਰਾ ਬੱਚਾ, ਕਹਿੰਦੇ ਬੱਚਾ ਬਾਏ ਬਾਏ। ਓਏ ਹੱਥ ਆ ਜੂ ਬੱਚੇ ਨੂੰ। ਬਾਏ।
ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।